ਕਮ 18 ਕੁ ਮਹੀਨੇ ਦਾ ਸਮਾਂ ਨਹੀਂ ਦਿੱਤਾ ਬਲਕਿ ਮੈਨੂੰ 1 ਮਹੀਨਾ ਦਾ ਸਮਾਂ ਦਿੱਤਾ ਤੇ ਕਾਕਾ ਹੁਣ ਅਸੀਂ ਇਹੀ ਕਰਾਂਗੇ ਨਾ ਜਿਉਂਦੇ ਅੱਜ ਛੱਡਾਂਗੇ ਨਾ ਮਰਦੇ ਅੱਜ ਛੱਡਾਂਗੇ ਥੋੜੀ ਅੰਗੂਲ ਮਕਾ ਕੇ ਰੱਖਾਂਗੇ ਜੋ ਵੀ ਤੁਸੀਂ ਕਰਨਾ ਤੁਸੀਂ ਕਰ ਲਓ ਮੈਂ ਜੋ ਅਕਾਲ ਪੁਰਖ ਦੀ ਅਪਾਰ ਕਿਰਪਾ ਦ੍ਰਿਸ਼ਟੀ ਦਾ 2 ਦਸੰਬਰ ਨੂੰ ਪੰ ਸਿੰਘ ਸਰਬਾਨ ਦੇ ਸਾਥ ਦੇ ਵਿੱਚ ਜਿਹੜਾ ਸ਼ਾਮਿਲ ਹੋਇਆ ਤੇ ਉਦੋਂ ਵੀ ਅਡੋਲ ਸੀ ਹੁਣ ਵੀ ਅਡੋਲ ਆ ਤੇ ਅਡੋਲ ਹੀ ਰਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਹੁਣੇ ਪਤਾ ਲੱਗਿਆ ਕਿ ਮੇਰੇ ਖਿਲਾਫ ਜਿਹੜੀ ਅਨਅਧਿਕਾਰਤ ਕਮੇਟੀ ਬਣਾਈ ਸੀ ਜਾਂਚ ਕਰਨ ਵਾਸਤੇ ਆਪ ਹੀ ਦਰਖਾਸਤ ਲੈ ਕੇ ਤੇ ਆਪ ਹੀ ਜਿਹੜੀ ਹੈ ਉਪਰਤਾਲੀਆ ਕਮੇਟੀ ਬਣਾਈ ਸੀ ਆਜੋ ਦਾ ਇੱਕ ਮਹੀਨੇ ਦਾ ਸਮਾਂ ਵਧਾ ਦਿੱਤਾ ਗਿਆ ਮੈਨੂੰ ਲੱਗਦਾ ਹੈ ਕਿ ਉਹ ਇੱਕ ਮਹੀਨੇ ਦਾ ਸਮਾਂ ਕਮੇਟੀ ਦਾ ਨਹੀਂ ਵਧਾਇਆ ਤੋ ਮੈਟੀ ਨੂੰ ਇੱਕ ਮਹੀਨਾ ਦਾ ਸਮਾਂ ਨਹੀਂ ਦਿੱਤਾ ਬਲਕਿ ਮੈਨੂੰ ਇੱਕ ਮਹੀਨੇ ਦਾ ਸਮਾਂ ਦਿੱਤਾ ਕਿ ਕਾਕਾ ਹੁਣ ਅਸੀਂ ਆਹੀਂ ਕਰਾਂਗੇ ਨਾ ਜਿਉਂਦਿਆਂ ਚ ਛੱਡਾਂਗੇ ਨਾ ਮਰਦਿਆਂ ਚ ਛੱਡਾਂਗੇ ਤੋਰੀ ਅੰਗੂਲਮ ਕਾ ਕੇ ਰੱਖਾਂਗੇ ਪਰ ਮੈਂ ਇੱਕ ਗੱਲ ਸਾਫ਼ ਤੇ ਸਪਸ਼ਟ ਕਹਿ ਦੇਣਾ ਚਾਹੁੰਨਾ ਮੈਨੂੰ ਕੋਈ ਪਰਵਾਹ ਨਹੀਂ ਮੇਰੇ ਤੇ ਦੋਸ਼ ਲਾਏ ਆ ਉਹਨਾਂ ਦੋਸ਼ਾਂ ਅਧੀਨ ਮੇਰੀਆਂ ਸਵਾਵਾਂ ਖਤਮ ਕਰ ਦਿਓ ਮੈਨੂੰ ਕੋਈ ਇਤਰਾਜ਼ ਨਹੀਂ ਜੋ ਵੀ ਤੁਸੀਂ ਕਰਨਾ ਤੁਸੀਂ ਕਰ ਲਓ ਮੈਂ ਜੋ ਅਕਾਲ ਪੁਰਖ ਦੀ ਅਪਾਰ ਕਿਰਪਾ ਦ੍ਰਿਸ਼ਟੀ ਨਾਲ 2 ਦਸੰਬਰ ਨੂੰ ਪੰ ਸਿੰਘ ਸਹਿਬਾਨ ਦੇ ਫੈਸਲੇ ਦੇ ਵਿੱਚ ਜਿਹੜਾ ਸ਼ਾਮਲ ਹੋਇਆ ਮੈਂ ਉਦੋਂ ਵੀ ੜੋਲ ਸੀ ਹੁਣ ਵੀ ੜੋਲਾਂ ਤੇ ੜੋਲ ਹੀ ਰਹਾਂਗਾ ਕਿਸੇ ਘਬਰਾਟ ਕਿਸੇ ਚਿੰਤਾ ਕਿਸੇ ਫਿਕਰ ਦੇ ਵਿੱਚ ਬਿਲਕੁਲ ਨਹੀਂ ਪਾਵਾਂਗਾ ਕਿਉਂਕਿ ਜਿਹੜੇ ਸੰਘਰਸ਼ ਹੁੰਦੇ ਆ ਇਹ ਬੰਦੇ ਨੂੰ ਜਿਉਣਾ ਸਿਖਾਉਂਦੇ ਨੇ ਬੰਦੇ ਨੂੰ ਲੜਨਾ ਸਿਖਾਉਂਦੇ ਨੇ ਇਸ ਕਰਕੇ ਮੈਨੂੰ ਕੋਸ਼ਿਸ਼ ਕਰਨੀ ਹੈ ਹਾਂ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਸ਼ਰਮਣੀਆ ਅਕਾਲੀ ਦਲ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਸਨੇ ਮਹਾਭਾਰਤ ਤੁਸੀਂ ਸਾਰਿਆਂ ਨੇ ਵੇਖਿਆ ਟੈਲੀਵਿਜ਼ਨਾਂ ਦੇ ਉੱਤੇ ਚੱਲਿਆ ਉਹਦੇ ਵਿੱਚ ਭੀਸ਼ਮ ਪਤਾਮਾ ਦਰੁਣਾਚਾਰੀਆ ਕਿਰਪਾਚਾਰੀਆ ਵਰਗੇ ਜਿਹੜੇ ਵੱਡੇ ਵੱਡੇ ਮਹਾਰਾਤੀ ਸੀ ਉਹ ਅਰਜੁਨ ਦੇ ਨਾਲੋਂ ਕਿਸੇ ਵੀ ਗੱਲੋਂ ਘੱਟ ਨਹੀਂ ਸੀ ਬੁਰੇ ਪ੍ਰਾਕਰਮੀ ਯੋਧੇ ਸੀ ਪਰ ਉਹ ਇਸ ਲਈ ਖਤਮ ਹੋ ਗਏ ਕਿਉਂਕਿ ਉਹਨਾਂ ਨੇ ਦਰਯੋਦਨ ਤੇ ਸ਼ਕਨੀ ਦਾ ਸਾਥ ਦਿੱਤਾ ਦੇ ਧਰਮ ਦਰਯੋਦਨ ਤੇ ਸ਼ਕੁਨੀ ਦੇ ਪਾਲੇ ਚ ਨਹੀਂ ਸੀ ਉਥੇ ਅਧਰਮ ਸੀ ਉਥੇ ਪਾਪ ਸੀ ਮੈਂ ਅੱਜ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਆਕਾਲੀ ਦਲ ਦੀ ਉਹਨਾਂ ਨੂੰ ਇਹੋ ਅਪੀਲ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਖੇਤਰੀ ਪਾਰਟੀ ਹੈ ਸਿੱਖਾਂ ਦੀ ਨੁਮਾਇੰਦਾ ਜੱਤੇਬੰਦੀ ਹੈ ਜੇ ਬਚਦੀ ਹੈ ਤੇ ਇਹਨੂੰ ਬਚਾਓ ਪਰੰਪਰਾਵਾਂ ਮਰਿਆਦਾਵਾਂ ਦਾ ਨਾਸ ਹੁੰਦੇ ਆ ਤੁਸੀਂ ਨਾ ਵੇਖੋ ਡਟ ਕੇ ਤੁਸੀਂ ਪੈਰਾ ਦਿਓ ਜਿਸ ਤਰ੍ਹਾਂ ਪੁਰਾਣੇ ਅਕਾਲੀ ਆਪਣੀ ਪੰਥਕ ਜਮਾਤ ਨੂੰ ਮਜ਼ਬੂਤ ਕਰਨ ਲਈ ਦਿੰਦੇ ਸੀ ਤੇ ਵਿਅਕਤੀ ਕਦੇ ਪਾਰਟੀਆਂ ਨਹੀਂ ਹੁੰਦੇ ਵਿਅਕਤੀ ਆਉਂਦੇ ਨੇ ਵਿਅਕਤੀ ਜਾਂਦੇ ਨੇ ਵਿਅਕਤੀ ਜੰਮਦੇ ਨੇ ਵਿਅਕਤੀ ਪੈਦਾ ਹੁੰਦੇ ਨੇ ਵਿਅਕਤੀ ਮਰ ਜਾਂਦੇ ਵੱਡੇ ਵੱਡੇ ਤਮ ਸ਼ਰੋਮਣੀ ਅਕਾਲੀ ਦਲ ਦੇ ਵਿੱਚ ਪੈਦਾ ਹੋਏ ਮਾਸਟਰ ਤਾਰਾ ਸਿੰਘ ਵਰਗੇ ਬਾਬਾ ਖੜਕ ਸਿੰਘ ਵਰਗੇ ਹੋਰ ਬਹੁਤ ਸਾਰੇ ਚਲੇ ਗਏ ਆਪਣੀ ਪ੍ਰਾਸਤ ਛੱਡ ਕੇ ਸ਼ਰੋਮਣੀ ਕਾਲੀ ਦਲ ਰਿਹਾ ਬੰਦੇ ਚਲੇ ਜਾਣਗੇ ਸ਼ਰੋਮਣੀ ਅਕਾਲੀ ਦਲ ਰਹੇਗਾ ਤੁਸੀਂ ਸ਼ਰੋਮਣੀ ਅਕਾਲੀ ਦਲ ਨੂੰ ਬਚਾਓ